ਲੁਧਿਆਣਾ ਦੇ ਵਿੱਚ ਆਜ਼ਾਦੀ ਦਿਹਾੜੇ ਮੌਕੇ ਚਿਲਾ ਪਦਰੀ ਸਮਾਗਮ ਦੇ ਅੰਦਰ ਲੁਧਿਆਣਾ ਦੇ ਸਿਵਲ ਸਰਜਨ ਦੀ ਐਂਟਰੀ ਨਹੀਂ ਹੋਣ ਦਿੱਤੀ ਜਾਂਦੀ ਹੈ ਦੱਸਦੇ ਕਿ ਮਾਮਲਾ ਹੁਣ ਕਾਫੀ ਪੱਕਾ ਹੈ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋ ਮੁਲਾਜ਼ਮਾਂ ਨੂੰ ਮੁਅਤਲ ਕਰ ਦਿੱਤਾ ਇਸ ਸਬੰਧੀ ਖੁਦ ਲੁਧਿਆਣਾ ਦੇ ਸਿਵਲ ਸਰਜਨ ਨੇ ਜਾਣਕਾਰੀ ਸਾਂਝੀ ਕੀਤੀ ਹੈ ਔਰ ਦੱਸਿਆ ਕਿ ਦੋ ਪੁਲਿਸ ਮੁਲਾਜ਼ਮਾਂ ਜਿਨ੍ਹਾਂ ਤੇ ਕਾਰਵਾਈ ਕੀਤੀ ਗਈ ਹੈ ਉਹਨਾਂ ਦੇ ਵਿੱਚੋਂ ਇੱਕ ਜਸਪਾਲ ਸਿੰਘ ਹੈ ਤੇ ਉਹਨਾਂ ਇਹ ਵੀ ਕਹੇ ਕਿ ਜਦੋਂ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੁੱਛਦੇ ਨੇ ਤਾਂ ਮੁਲਾਜ਼ਮਾ ਨੇ ਉਹਨਾਂ ਨੇ ਕਿਹਾ ਕਿ ਤੁਹਾਡਾ ਨਾਂ ਸੂਚੀ 'ਚ ਨਹੀਂ ਹੈ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਨੇ VIP ਕਾਰਡ ਦਿਖਾਇਆ ਪਰ ਇਸ ਦੇ ਬਾਵਜੂਦ ਉਹਨਾਂ ਨੂੰ ਬਾਹਰ ਫੜ ਕੇ ਰੋਕ ਦਿੱਤਾ ਜਾਂਦਾ ਹੈ। ਜਦੋਂ ਕਿ ਉਹਨਾਂ ਦੇ ਸਾਹਮਣੇ ਹੀ 10 ਤੋਂ 15 ਤੋਂ ਅਚੇਹ ਗੈਸਟ ਭੇਜੇ ਗਏ ਜਿਨ੍ਹਾਂ ਦੇ ਕਾਰਡ ਤੱਕ ਚੈੱਕ ਨਹੀਂ ਕੀਤੇ ਜਾਂਦੇ। ਉਹਨਾਂ ਨੂੰ ਕਾਫੀ ਦੁੱਖ ਹੋਇਆ ਤੇ ਬੇਇੱਜ਼ਤੀ ਮਹਿਸੂਸ ਹੁੰਦੀ ਹੈ। ਉਸ ਤੋਂ ਬਾਅਦ ਸਮਾਗਮ ਦੇ ਵਿੱਚ ਤਾਂ ਕੁਝ ਨਹੀਂ ਬੋਲੇ ਪਰ ਬਾਅਦ ਦੇ ਵਿੱਚ ਲਿਖਤੀ ਸ਼ਿਕਾਇਤ ਡਿਪਟੀ ਕਮਿਸ਼ਨਰ ਨੂੰ ਭੇਜੀ। ਉਸ ਤੋਂ ਬਾਅਦ ਐਕਸ਼ਨ ਲੈਂਦੇ ਹੋਏ ਸ਼ਿਕਾਇਤ ਮਾਗ ਕਰਕੇ ਐਸ ਡੀ ਐਮ ਨੂੰ ਦਿੱਤੀ ਜਾਂਦੀ ਹੈ ਜਾਂਚ ਕੀਤੀ ਜਾਂਦੀ ਹੈ ਤੇ ਦੋ ਪੁਲਿਸ ਮੁਲਾਜ਼ਮਾਂ ਨੂੰ ਮੁਅਤਲ ਕਰ ਦਿੱਤਾ ਜਾਂਦਾ ਜੀ ਸਰ ਇੱਕ ਸੋਸ਼ਲ ਮੀਡੀਆ ਤੇ ਤੁਹਾਡੇ ਵੱਲੋਂ ਪੋਸਟ ਪਾਈ ਗਈ ਹੈ ਕਿ 15 ਅਗਸਤ ਵਾਲੇ ਦਿਨ ਤੁਹਾਨੂੰ ਜਿਹੜਾ ਅੰਦਰ ਦੀ ਜਾਣ ਦਿੱਤਾ ਗਿਆ ਕੀ ਮਾਮਲਾ ਕੀ ਸੀਗਾ ਸਰ ਥੋੜਾ ਪਹਿਲੀ ਗੱਲ ਤਾਂ ਇਹ ਬਹੁਤ ਮੰਦਭਾਗੀ ਘਟਨਾ ਹੈ ਅਨਫੋਰਚਨਟ ਇਨਸੀਡੈਂਟ ਹੈ ਤੁਹਾਨੂੰ ਲੈਣ ਨੂੰ कल 8:55 ਮਿੰਟ ਤੇ ਸਾਡੇ ਜਿਹੜੇ ਚੀਫ ਗੈਸ ਸੀ ਸਾਡੇ ਕੈਪਟਨ ਮਨਮਰਤ ਸਿੰਘ ਦਾ ਕਾਰਛੇ ਉਹਨੇ ਚੰਦਾ ਚਲਾਉਣਾ ਸੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੀ.ਜੂ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਇੱਕ ਜ਼ਿਲ੍ਹਾ ਪਦਰੀ ਫੰਕਸ਼ਨ ਸੀਗਾ ਮੈਂ 8:40 ਤੇ ਚੱਲਿਆ ਗਿਆ ਸੀ ਉੱਥੇ ਪਰ ਜੋ ਪੁਲਿਸ ਦੇ ਇੱਕ ਥਾਣੇਦਾਰ ਸੀ ਦੋ ਦੋਨਾਂ ਦਾ ਨਾਮ ਇਸਪਾਲਸਿੰਗ ਸੀਗਾ ਉਹਨਾਂ ਨੇ ਕਹਿ ਕੇ ਤੁਹਾਡਾ ਨਾਮ ਲਿਸਟ 'ਚ ਹੈ ਨਹੀਂ ਗਾਇਸ ਕਰਕੇ ਤੁਸੀਂ ਅੰਦਰ ਨਹੀਂ ਜਾ ਸਕਦੇ ਮੈਂ ਉਹਨਾਂ ਨੂੰ ਆਪਣਾ ਵੀ.ਆਈ.ਪੀ ਜਿਹੜਾ ਪਾਸ ਹੈ ਉਹ ਵੀ ਦਿਖਾਇਆ ਉਹਨਾਂ ਨੇ ਵੀ ਕਿਹਾ ਕਿ ਮੇਰੇ ਕੋਲ ਆਈ ਕਾਰਡ ਹੈ ਸਰ ਉਹ ਤੁਹਾਨੂੰ ਜੀ ਤੁਸੀਂ ਵੈਰੀਫਾਈ ਕਰਨਾ ਚਾਹੁੰਦੇ ਇਹ ਵੀ ਕਰ ਲਓ ਤੇ ਪਰ ਉਹਨਾਂ ਦੇ ਵਿੱਚੋਂ ਇੱਕ ਜਣੇ ਨੇ ਮੇਰੀ ਬੰਦਤੀ ਬਾਹ ਫੜ ਕੇ ਕਹਿੰਦਾ ਜੀ ਤੁਸੀਂ ਇੱਧਰ ਹੋਵੋ ਪਾਸੇ ਚਲੋ ਤੇ ਮੇਰੇ ਡਿਪਟੀ ਮਾਸ ਮੀਡੀਆ ਨਾਲ ਸੀ ਸਾਡੇ ਡਿਸਟ੍ਰਿਕਟ ਐਪਲ ਮੈਡੀਸਨ ਨਾਲ ਸੀ ਸਾਡੇ ਇੱਕ ਸੈਨੀਟਰੀ ਇਨਸਪੈਕਟਰ ਨਾਲ ਸੀ ਉਹਨਾਂ ਨੇ ਵੀ ਉਹਨਾਂ ਨੂੰ ਪ੍ਰੈਸ਼ ਕੀਤੀ ਵੀ ਸਰ ਸਾਡੇ ਸਾਹਿਬ ਨੇ ਪਰ ਉਹਨਾਂ ਵੱਲੋਂ ਕੋਈ ਪਰਵਾਹੀ ਨਹੀਂ ਕੀਤੀ ਤੇ ਬਦਕਿਸਮਤੀ ਨਾਲ ਮੇਰੇ ਸਾਹਮਣੇ ਖੜੇ ਖੜੇ 10 ਤੋਂ 15 ਇਹਦੇ ਗੈਸਤਾਂ ਅੰਦਰ ਜਾਂਦਤ ਤੇ ਗਏ ਜਿਨ੍ਹਾਂ ਦੇ ਨਾਤਾ ਪਾਸ ਚੈੱਕ ਕੀਤੇ ਗਏ ਨਾ ਆਈ ਕਰਦੇ ਨੈਚਰਲੀ ਮੈਨੂੰ ਲੱਗਿਆ ਕਿ ਇਹ ਇੱਕ ਮੇਰੀ ਵਿਅਕਤੀਗਤ ਤੌਰ ਤੇ ਨਹੀਂ ਕਿਸੇ ਹਲ ਸੰਦ ਦੇ ਉਹਦੇ ਵੀ ਮਲਕੇ ਤੋਹੀਨ ਹੈ ਕਿ ਮੈਂ ਉੱਥੇ ਕੋਈ ਮਤਲਬ ਕਿ ਰਿਐਕਟ ਨਹੀਂ ਕੀਤਾ ਮੈਂ ਨਹੀਂ ਚਾਹੁੰਦਾ ਕਿ ਜਿਹੜਾ ਇੱਕ ਨੈਸ਼ਨਲ ਡੇ ਆਪਣਾ ਕੌਮੀ ਦਿਹਾੜਾ ਹੈਗਾ ਇਹਦੀ ਗ੍ਰੇਸ ਖਰਾਬ ਕੀਤੀ ਜਾਵੇ ਮੈਂ ਚੁੱਪ ਕਰਕੇ ਕਾਰ ਦੇ ਵਿੱਚ ਆ ਕੇ ਬੈਠ ਗਿਆ ਸਾਡੀ ਐਂਬੂਲੈਂਸ ਦੇ ਨਾਲ ਉੱਥੇ ਖੜੀ ਸੀਗੀ ਤੇ ਜਿਉਂ ਹੀ ਰਾਸ਼ਟਰੀ ਗੀਤ ਜਿਹੜਾ ਆਪਣਾ ਖਤਮ ਹੋਇਆ ਅਸੀਂ ਉਹਨੂੰ ਡੂ ਰਿਸਪੈਕਟ ਦਿੰਦੇ ਹੋ ਖੜੇ ਹੋ ਕੇ ਮਤਲਬ ਕਿ ਉਹਦਾ ਰਾਸ਼ਟਰੀ ਗੀਤ ਸੁਣਿਆ ਉੱਥੇ ਉਹ ਵੀ ਪਾਰਟਿਸਪੀਕੇਸ਼ਨ ਕੀਤੀ ਤੇ ਮੈਂ ਦਫਤਰ ਆ ਕੇ ਇੱਕ ਰਿਟਰਨ ਕੰਪਲੀਟ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਭੇਜਤੀ ਤੇ ਉਹਨਾਂ ਵੱਲੋਂ ਮਤਲਬ ਕਿ ਐਕਸ਼ਨ ਲੈਂਦੇ ਹੋਏ ਇੱਕ ਤਾਂ ਜਿਹੜੇ ਐਸਐਮ ਵਿਕਾਸ ਸੀਰ ਹੈ ਜੀ ਸੀ ਉਹਨਾਂ ਦੀ ਡਿਊਟੀ ਲਈ ਤੇ ਇੱਕ ਜਿਹੜਾ ਲੈਟਰ ਸੀਗਾ ਉਹ ਕਮਿਸ਼ਨਰ ਪੁਲਿਸ ਲੁਧਿਆਣਾ ਨੂੰ ਲਿਖ ਕੇ ਭੇਜਿਆ ਗਿਆ ਜਿਨ੍ਹਾਂ ਤੇ ਕਾਰਵਾਈ ਕਰਦੇ ਹੋ ਦੋਨੇ ਥਾਣਾ ਜ਼ਾਰਾਂ ਨੂੰ ਅੱਜ ਸਸਪੈਂਡ ਕਰ ਦਿੱਤਾ ਤੇ ਚੜੀਆਂ ਅੱਛਾ ਵੀ ਵੀ ਉਹ ਇਹ ਮੇਂ ਹੱਥੋਂ ਬਾਈ ਕੋਈ ਨਹੀਂ ਹੋਈ ਸਿਰਫ ਉਹਨੇ ਮੇਰੀ ਬਾਹ ਫੜ ਕੇ ਇੱਕ ਡਿਸਕਰੀਟ ਤਰੀਕੇ ਨਾਲ ਉਹਨੇ ਮੈਨੂੰ ਬਾਹਰ ਕੀਤਾ ਤੇ ਜਿਵੇਂ ਮੈਂ ਪਹਿਲਾਂ ਕਿਹਾ ਨਾਲ ਹੀ ਜਿਹੜੇ 10-15 ਗੈਸਟ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਦੇ ਨਾਲ ਪਾਸ ਚੇਕ ਕੀਤੇ ਗਏ ਉੱਥੇ ਤੇ ਨਾ ਹੀ ਮਤਲਬ ਕੀ ਵੀ ਆਪਣਾ ਕੀ ਕਹਿੰਦੇ ਹੁੰਦੇ ਨਾਲ ਉਹ ਆਈਕਨ ਤੇ ਸਰ ਕੀ ਇੰਟੈਂਸ਼ਨ ਕੀ ਲੱਗਦੀ ਸੀ ਕਿਉਂਕਿ ਤੁਸੀਂ ਜਿੱਦਾਂ ਦੱਸ ਰਹੇ ਹੋ ਕਿ ਵੀਆਈਪੀ ਕਾਰਡ ਵੀ ਦਿਖਾਇਆ ਤੁਸੀਂ ਸਾਰਾ ਕੁਝ ਦਿਖਾਇਆ ਫਿਰ ਕਿਉਂ ਨਹੀਂ ਜਾਣ ਦਿੱਤਾ ਗਿਆ ਤੁਹਾਨੂੰ ਤੇ ਮੈਂ ਤਾਂ ਇਹ ਜੇ ਇਹੀ ਕਹੂੰਗਾ ਕਿ ਉਹਨਾਂ ਵਿਅਕਤੀਆਂ ਦੀ ਕਹਿ ਲਓ ਮਤਲਬ ਕਿ ਵੀ ਇੱਕ ਇਨਸੈਂਸਿਟੀਵਿਟੀ ਨਹੀਂ ਹੁੰਦੀ ਹੈ ਉਹ ਚਲਕ ਤੇ ਇੱਕ ਸਿਵਲ ਸੈਡਨ ਜ਼ਿਲ੍ਹਾ ਪੱਤਰ ਦਾ ਅਫੀਸਰ ਹੋਵੇ ਤੇ ਉਹ ਦੂਸਰੇ ਪਾਸੇ ਇੱਕ ਜਿਹੜਾ ਮੈਂ ਫਿਜ਼ੀਕਲੀ ਵੀ ਡਿਸੇਬਲਡ ਹੈ ਮੈਂ ਨਾ ਵੀ ਹੋ ਕੇ ਅਫੀਸਰ ਕਿਟਰ ਦਾ ਹੁੰਦਾ ਇੱਕ ਫਿਜ਼ੀਕਲੀ ਡਿਸੇਬਲਡ ਬੰਦੇ ਦੀ ਹੈਲਪ ਕਰਨੀ ਵੀ ਉਹਨਾਂ ਦਾ ਇੱਕ ਇੱਕ ਮੋਰਲ ਡਿਊਟੀ ਹੈ ਇੱਥੇ ਕਿ ਉਹ ਉਹਨਾਂ ਥਾਣੇਦਾਰ ਫੇਲ ਹੋਏ ਹੁਣ ਤਾਂ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਚਲ ਹਾਂ ਮੈਨੂੰ ਹੁਣ ਲੈਟਰ ਰੀਸੀਵ ਹੋਇਆ ਹੈ ਸੀਪੀ ਸਾਹਿਬ ਵੱਲੋਂ ਤੇ ਉਹਨਾਂ ਨੇ ਬਲਕਿ ਸਵੇਰ ਮੇਰੇ ਨਾਲ ਗੱਲ ਕੀਤੀ ਤੇ ਸਾਡੇ ਮਾਨਯੋਗ ਜਿਹੜੇ ਪ੍ਰਿੰਸੀਪਲ ਸੈਕਟਰੀ ਕੁਮਾਰ ਹਰਦੀਪ ਉਹਨਾਂ ਨਾਲ ਵੀ ਸਵੇਰ ਫੋਨ ਆਇਆ ਹੈ ਡੀ ਐਚ ਐਸ ਮੈਡਮ ਦਾ ਵੀ ਮੈ ਤੇ ਸਾਰੇ ਡਿਪਾਰਟਮੈਂਟ ਰੈਂ ਐਮ ਸਾਈਕਪਲ ਕੀ ਮੇਰਾ ਸਾਥ ਦਿੱਤਾ ਤੇ ਇੱਕ ਰੈਗੂਲਰ ਇਨਕੁਆਰੀ ਹੈ ਜਿਹੜੀ ਉਹਨਾਂ ਦੇ ਖਿਲਾਫ ਜਿਹੜੀ ਤੁੰਨੇ ਥਾਣੇਦਾਰਾਂ ਦੇ ਖਲਾਫ ਸ਼ੂ ਸੰਤੋਖ ਰਿਹਾ ਹੈ ਜਿਹਨੇ ਪੀਸ ਸਸਪੈਂਸ਼ਨ ਇਹ ਹਾਂ ਤੁੰਨੇ ਥਾਣੇਦਾਰਾਂ ਨੇ ਪਹਿਲਾ ਕੇਸ ਸਪੈਨ ਕਰ ਦਿੱਤੀ ਸੰਤੁਸ਼ਟ ਹੋ ਸਰ ਕਾਰਵਾਈ ਤੋਂ ਐਕਚੁਅਲੀ ਸੰਤੋਸ਼ਟਾ ਜੋ ਇਨੀਸ਼ੀਏਟਿਵ ਲਿਆਇਆ ਗਿਆ ਉਹਦੇ ਲਈ ਆਮ थैंकफुल టు ਦਾ ਅਥਾਰਟੀ ਪਰ ਮੇਨਲੀ ਆ ਕਿ ਅੱਗੇ ਤੋਂ ਮਿਲਕੀ ਇਸ ਤਰ੍ਹਾਂ ਦੀ ਘਟਨਾ ਕਿਉਂਕਿ ਪਿਛਲੇ ਸਾਲ ਵੀ ਮੈਨੂੰ ਬਾਅਦ ਚੁੜਿਆ ਪਤਾ ਲੱਗਿਆ ਸਾਡੀ ਈਐਸ ਸਾਹਿਬ ਜਿਹਨੇ ਆਫੀਸ਼ੀਅਟਿੰਗ ਸੇ ਬੋਤਾ ਦੱਸ ਸੀ ਉਹ 15 ਅਗਸਤ ਦੀ ਚੇਅਰ ਨਹੀਂ ਸੀ ਉੱਥੇ ਉਹਨਾਂ ਦੀ ਕੋਈ ਮਾਰਕ ਕੀਤੀ ਉਹ ਉਹਨਾਂ ਨੂੰ ਵਿਚਾਲੇ ਛੱਡ ਕੇ ਆਉਣਾ ਪਿਆ ਜੀ ਇਹ ਇੱਕ ਸਿਵਲ ਸੰਸਦ ਦੀ ਲਾਲੋ ਇੱਕ ਹੈਲਥ ਡਿਪਾਰਟਮੈਂਟ ਦੀ ਤਹਿੰਨ ਦੇ ਬਰਾਬਰ ਹੈ ਥੈਂਕ ਯੂ ਸਰ ਲੁਧਿਆਣਾ ਲਈ ਅਬਦਲਈ सुरेंद्र ਸੋਨੀ ਦੀ ਰਿਪੋਰਟ